ਪਾਪਾ, ਇਹ ਤੁਸੀਂ ਗਲੀ ਤੂੜੀ ਕਾਹਤੋਂ ਇਕੱਠੀ ਕਰਦੇ ਪਏ ਹੋ? ਇਹਨੂੰ ਖਾ ਕੇ ਤਾਂ ਡੰਗਰ ਬਿਮਾਰ ਵੀ ਹੋ ਜਾਂਦੇ ਤੇ ਦੁੱਧ ਵੀ ਘਟਾਉਂਦੇ ਆ ਤੇ ਲਿੱਸੇ ਵੀ ਹੋ ਜਾਂਦੇ ਆ।
ਅੱਛਾ, ਪੂਰਾ ਲਿਆ ਕੇ ਆਉਂਦਾ ਪਿੰਡਾ ਰੁਕ ਜਾ ਪੁੱਤ। ਇਹ ਜਿਹੜੀ ਤੂੜੀ ਹੈ ਨਾ, ਇਹ ਜਿਹੜੀ ਤੂੜੀ ਹੈ, ਇਹ ਇਹਦੇ ਨਾਲ ਤਾਂ ਸਗੋਂ ਡੰਗਰ ਰਾਜੀ ਹੋਣਗੇ, ਠੀਕ ਹੈ। ਇਹਦੇ ਨਾਲ ਡੰਗਰ ਦੁੱਧ ਵੀ ਪੂਰਾ ਕਰਨਗੇ, ਦੁੱਧ ਵੱਧ ਦੇਣਗੇ ਸਗੋਂ, ਠੀਕ ਹੈ। ਅੱਜ ਕੱਲ੍ਹ ਇਹ ਤੂੜੀ ਦਾ ਤਾਂ ਇੰਨੀ ਵਧੀਆ, ਇੰਨੀ ਜ਼ਰੂਰੀ ਹੁੰਦੀ ਵੀ ਗੱਲ ਛੱਡ ਦੇ।
ਹੂੰ।
ਅੱਜ ਕੱਲ੍ਹ ਆ ਕੇ ਜਿਹੜੀ ਇਹ ਤੂੜੀ ਏ, ਇਹ ਆ ਚਿੱਟੀ ਤੂੜੀ ਨਾਲੋਂ ਇਹਦਾ ਮੁੱਲ ਜ਼ਿਆਦਾ ਹੁੰਦਾ। ਮੈਂ ਤੈਨੂੰ ਦੱਸਦਾ ਕੀ ਚੱਕਰ ਏ। ਅੱਜ ਕੱਲ੍ਹ ਆ ਕੇ ਨਾ ਪੁੱਤ, ਜਿਹੜਾ ਮੱਛਰ ਏ ਬਹੁਤ ਜ਼ਿਆਦਾ ਵੱਧ ਜਾਂਦਾ ਤੇ ਪਸ਼ੂਆਂ ਨੂੰ ਟਿਕਣ ਨਹੀਂ ਦਿੰਦਾ ਸਾਰੀ ਰਾਤ, ਠੀਕ ਹੈ।
ਹੂੰ।
ਤੇ ਫਿਰ ਮੱਛਰ ਲੜਦਾ ਤੇ ਦੁੱਧ ਘੱਟ, ਪਸ਼ੂ ਜਿਹੜਾ ਦੁੱਧ ਵੀ ਘੱਟ ਦਿੰਦਾ ਸਵੇਰ ਨੂੰ, ਤੇ ਵੈਸੇ ਵੀ ਸਾਰੀ ਰਾਤ ਮੰਨ ਲਓ ਤਕਲੀਫ 'ਚ ਰਹਿੰਦਾ ਜੋ ਮੱਛਰ ਲੜਦਾ ਛੜਾ ਮਾਰ ਮਾਰ ਕੇ, ਤੇ ਵੈਸੇ ਵੀ ਲਿੱਸੇ ਹੋ ਜਾਂਦੇ ਨੇ ਪਸ਼ੂ। ਤੇ ਜੇ ਇਹ ਤੂੜੀ ਆਪਣੇ ਕੋਲ ਪੁਰਾਣੀ ਹੋਵੇ ਨਾ ਪਈ, ਤੇ ਆਪਾਂ ਰਾਤ ਨੂੰ ਧਖਾ ਦਈਏ, ਤੇ ਫਿਰ ਡੰਗਰ ਅਰਮਾਨ ਨਾਲ ਬੈਠੇ ਰਹਿੰਦੇ ਨੇ, ਬਿਲਕੁਲ ਵੀ ਮੱਛਰ ਨਹੀਂ ਲੜਦਾ। ਤੇ ਜੇ ਡੰਗਰ ਆਰਾਮ ਨਾਲ ਰਹੂਗਾ, ਬੈਠਾ ਰਹੂਗਾ, ਨਾ ਤਾਂ ਡੰਗਰ ਲਿੱਸਾ ਹੁੰਦਾ ਤੇ ਨਾ ਮੰਨ ਲਓ ਬਿਮਾਰ ਹੁੰਦਾ ਤੇ ਨਾ ਦੁੱਧ ਹੀ ਘੱਟ ਦਿੰਦਾ, ਦੁੱਧ ਵੀ ਪੂਰਾ ਰਹਿੰਦਾ, ਠੀਕ ਹੈ। ਜਿੰਦੀ ਰਾਤ ਨੂੰ ਆਪਾਂ ਧੂਣੀ ਲਾਈਏ ਤੇ ਇਹਨੂੰ ਇਕੱਠੀ ਕਰਕੇ ਤੂੜੀ ਨੂੰ, ਇਹ ਮੈਂ ਇਸ ਲਈ ਇਕੱਠੀ ਕਰਦਾ ਪਿਆ, ਆਪਾਂ ਉੱਥੇ ਘਰੇ ਲਿਜਾ ਕੇ ਜੋੜ ਕੇ ਇਹਦੀ ਧੂਣੀ ਲਾਈ ਦੀ, ਤਾਂ ਆਪਣੇ ਡੰਗਰ ਜਿਹੜੇ ਨੇ ਅਰਮਾਨ ਨਾਲ ਬੈਠੇ ਰਹਿੰਦੇ ਨੇ, ਉਹਨਾਂ ਨੂੰ ਬਿਲਕੁਲ ਮੱਛਰ ਨਹੀਂ ਲੜਦਾ। ਕਿਉਂਕਿ ਇਹ ਜਿਹੜੀ ਚਿੱਟੀ ਤੂੜੀ ਹੈ, ਇਹ ਆਪਣਾ ਜੀਅ ਨਹੀਂ ਕਰਦਾ ਮਚਾਉਣ ਨੂੰ, ਕਿ ਉਹ ਚਿੱਟੀ ਤੂੜੀ ਹਰ ਕੋਈ ਬੰਦੇ ਦਾ ਦਿਲ ਨਹੀਂ ਕਰਦਾ ਹੁੰਦਾ ਨਵੀਂ ਤੂੜੀ ਨੂੰ ਮੰਨ ਲਓ ਮਚਾਉਣ ਨੂੰ। ਇਸ ਲਈ ਜਿਹੜੀ ਪੁਰਾਣੀ ਤੂੜੀ ਹੈ ਨਾ, ਇਹ ਜਿਹਦੇ ਕੋਲ ਹੈਗੀ ਏ, ਉਹਦਾ ਮੰਨ ਲਓ ਡੰਗਰ ਜਿਹੜੇ ਨਜ਼ਾਰੇ ਲੈਂਦੇ ਨੇ ਸਾਰੀਆਂ ਗਰਮੀਆਂ, ਜਿੰਨਾ ਚਿਰ ਮੱਛਰ ਰਹੂਗਾ। ਕਿਉਂਕਿ ਅਗਲਾ ਪੁਰਾਣੀ ਤੂੜੀ ਦਾ ਜਿਵੇਂ ਮਰਜ਼ੀ ਢੇਰੀ ਲਾ ਕੇ ਉੱਥੇ ਧੂਣੀ ਲਾ ਦਿੰਦਾ ਵਾ ਤੇ ਡੰਗਰ ਟੌਰ ਨਾਲ ਸਾਰੀ ਰਾਤ ਬੈਠੇ ਰਹਿੰਦੇ ਨੇ, ਠੀਕ ਹੈ।
ਹਾਂਜੀ।
ਇਸ ਲਈ ਇਹ ਜਿਹੜੀ ਤੂੜੀ ਅੱਜ ਕੱਲ੍ਹ ਆ ਕੇ ਚਿੱਟੀ ਤੂੜੀ ਨਾਲੋਂ ਮਹਿੰਗੀ ਹੁੰਦੀ ਏ, ਇਹ ਚਿੱਟੀ ਤੂੜੀ ਨਾਲੋਂ ਜ਼ਿਆਦਾ ਜ਼ਰੂਰੀ ਏ, ਠੀਕ ਹੈ।
ਠੀਕ।
ਇਸ ਲਈ ਜੇ ਆਪਣੇ ਕੋਲ ਮੰਨ ਲਓ ਇਹਦੀ ਧੂਣੀ ਲਾਵਾਂਗੇ ਨਾ, ਟੈਨਸ਼ਨ ਫਰੀ ਹੋ ਜਾ, ਨਾ ਤਾਂ ਦੁੱਧ ਘੱਟ, ਮੰਨ ਲਓ ਡੰਗਰ ਆਪਣੇ ਦੁੱਧ ਘਟਣਗੇ, ਨਾ ਬਿਮਾਰ ਹੋਣਗੇ ਤੇ ਨਾ ਲਿੱਸੇ ਹੋਣਗੇ। ਨਜ਼ਾਰੇ ਨਾਲ ਬਹਿੰਦੀਆਂ ਕਿ ਨਹੀਂ? ਰੋਜ਼ ਧੂਣੀ ਲਾਈ ਦੀ ਆਪਾਂ, ਪੂਰੀਆਂ ਨਜ਼ਾਰੇ ਨਾਲ ਬਹਿੰਦੀਆਂ ਨੇ।
ਹੂੰ।
ਤੇ ਹੋਰ ਤਾਂ ਇਕੱਠੀ ਕਰਦਾ ਪਿਆ, ਠੀਕ ਹੈ।
ਠੀਕ।
ਤੇ ਐਂ ਇਕੱਠੀ ਕਰਕੇ ਰੱਖ ਲਈਦੀ ਘਰੇ ਲਿਜਾ ਕੇ ਤੇ ਰਾਤ ਨੂੰ ਧੂਣੀ ਲਾ ਦਈਦੀ। ਤੇ ਮੇਰੇ ਭਰਾ ਮੇਰੇ, ਤੁਸੀਂ ਵੀ ਕਦੀ ਵੀ ਡੰਗਰ ਮੰਨ ਲਓ ਧੂਣੀ ਲਾਇਆ ਕਰੋ, ਨਾ ਤਾਂ ਤੁਹਾਡਾ ਡੰਗਰ ਬਿਮਾਰ ਹੋਊਗਾ, ਨਾ ਦੁੱਧ ਘਟੂਗਾ, ਦੁੱਧ ਵੀ ਪੂਰਾ ਰੱਖਦਾ ਡੰਗਰ ਤੇ ਲਿੱਸੇ ਵੀ ਨਹੀਂ ਹੁੰਦੇ ਪਸ਼ੂ।
ਠੀਕ।
ਨਹੀਂ ਤਾਂ ਜਿੰਨਾ ਮੱਛਰ ਇਹ ਸਾਰੀ ਰਾਤ ਟਿਕਣ ਹੀ ਨਹੀਂ ਦਿੰਦਾ ਪਸ਼ੂਆਂ ਦੀ, ਤਾਂ ਕੱਢ ਦਿੰਦਾ ਜਾਨ ਫੜ ਕੇ, ਠੀਕ ਹੈ। ਦੰਦੀਆਂ ਵੱਢ ਵੱਢ ਕੇ ਦਸ ਮਿੰਟ ਪੱਠੇ ਪਾਉਂਦਿਆਂ ਪਾਉਂਦਿਆਂ ਬੱਸ ਹੋ ਜਾਂਦੀ। ਇਸ ਲਈ ਨਾ ਆਹ ਜਿਹਨੂੰ ਪੁਰਾਣੀ ਤੂੜੀ ਸਾਂਭ ਕੇ ਰੱਖਿਆ ਕਰੋ ਤੇ ਇਹ ਅੱਜ ਕੱਲ੍ਹ ਆ ਕੇ ਧੂਣੀ ਲਾਇਆ ਕਰੋ ਇਹਦੀ ਵੱਧ ਤੋਂ ਵੱਧ ਪਸ਼ੂਆਂ ਨੂੰ, ਤੇ ਪਸ਼ੂ ਅਰਮਾਨ ਨਾਲ ਬੈਠੇ ਰਹਿੰਦੇ ਨੇ। ਤੇ ਇਹ ਵੀਡੀਓ ਜਾਣਕਾਰੀ ਵਧੀਆ ਲੱਗੀ ਤੇ ਸਪੋਰਟ ਕਰਿਓ, ਅੱਗੇ ਵੀ ਸ਼ੇਅਰ ਕਰਿਓ ਤਾਂ ਜੋ ਹੋਰ ਵੀ ਕਿਸਾਨ ਭਰਾਵਾਂ ਤੱਕ ਜ਼ਰੂਰ ਪਹੁੰਚ ਜੇ। ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ।